ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਫਤਿਆਬਾਦ ਦਾ ਜਿੱਥੇ ਹਮੇਸ਼ਾ ਚਰਚਾ ਵਿੱਚ ਰਹਿਣ ਵਾਲੇ ਸ਼ਹੀਦ ਰਾਜਪਾਲ ਕੰਪੂਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਵਿੱਚ ਟੀਚਰ ਤੇ ਅਨਗਹਿਲੀ ਦੇ ਗੰਭੀਰ ਦੋਸ਼ ਲੱਗੇ ਨੇ ਦੋਸ਼ ਲਗਾਇਆ ਗਿਆ ਹੈ ਕਿ 11ਵੀਂ ਕਲਾਸ ਦੀ ਇੱਕ ਲੜਕੀ ਨਾਲ ਉਸਦੀ ਆਪਣੀ ਹੀ ਕਲਾਸ ਦੀਆਂ ਲੜਕੀਆਂ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਕੁੱਟਮਾਰ ਕੀਤੀ ਗਈ ਸੀ। মিডিਆ ਨਾਲ ਗੱਲਬਾਤ ਦੌਰਾਨ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਧੀ ਕਲਾਸ ਵਿੱਚ ਬੈਠ ਕੇ ਪੜ੍ਹ ਰਹੀ ਸੀ। ਇਸੇ ਦੌਰਾਨ ਕੁਝ ਲੜਕੀਆਂ ਨੇ ਬਿਨਾਂ ਕਿਸੇ ਕਾਰਨ ਦੇ ਉਸਦੇ ਸਿਰ ਉੱਤੇ ਚਿਪੇੜਾਂ ਅਤੇ ਮੁੱਠਿਆਂ ਨਾਲ ਵਾਰ ਕਰਦੇ ਹੋਏ ਉਸਦੀ ਕੁੱਟਮਾਰ ਕੀਤੀ ਹੈ। ਇਸ ਤੋਂ ਬਾਅਦ ਪਰਿਵਾਰ ਨੇ ਲੜਕੀ ਦਾ ਇਲਾਜ ਕਰਵਾਇਆ। ਪਰਿਵਾਰਕ ਮੈਂਬਰਾਂ ਨੇ ਮੀਡੀਆ ਸਾਹਮਣੇ ਸਕੂਲ ਦੀ ਟੀਚਰ ਉੱਤੇ ਗੰਭੀਰ ਇਲਜ਼ਾਮ ਲਾਉਂਦੇ ਹੋਏ ਕਿਹਾ ਹੈ ਕਿ ਜੇਕਰ ਟੀਚਰ ਆਪਣੀ ਡਿਊਟੀ ਢੰਗ ਨਾਲ ਨਿਭਾਉਂਦੀ ਤਾਂ ਇਸ ਤਰ੍ਹਾਂ ਦੀ ਘਟਨਾ ਕਦੇ ਨਾ ਵਾਪਰਦੀ। ਉਨ੍ਹਾਂ ਇਲਜ਼ਾਮ ਲਗਾਇਆ ਹੈ ਕਿ ਟੀਚਰ ਅਕਸਰ ਬੱਚਿਆਂ ਨੂੰ ਕਹਿੰਦੀ ਹੈ ਕਿ ਉਸਦੇ ਗੋਡਿਆਂ 'ਚ ਦਰਦ ਹੈ ਇਸ ਕਰਕੇ ਉਹ ਉੱਪਰਲੀ ਕਲਾਸ ਵਿੱਚ ਨਹੀਂ ਆ ਸਕਦੀ ਅਤੇ ਬੱਚਿਆਂ ਨੂੰ ਢੇਠਾਂ ਆ ਕੇ ਕੰਮ ਲੈਣਾ ਪੈਂਦਾ ਹੈ। ਉਧਰ ਸਕੂਲ ਟੀਚਰ ਰੁਪਿੰਦਰ ਕੌਰ ਨੇ ਆਪਣੇ ਤੇ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਹਿ ਕੇ ਜਦੋਂ ਕਲਾਸ ਵਿੱਚ ਗਲੇਖ ਹੋਇਆ ਉਸ ਸਮੇਂ ਉਹਨਾਂ ਦਾ ਪੀਰੀਅਡ ਨਹੀਂ ਸੀ ਟੀਚਰ ਦਾ ਕਹਿਣਾ ਹੈ ਕਿ ਉਸ ਦੇ ਖਿਲਾਫ ਲੱਗੇ ਸਾਰੇ ਦੋਸ਼ ਬੇਬੁਨਿਆਦ ਹਨ ਮਨਜ਼ੂਰ ਕਾਰਵਾਈ ਕਿਹੜਾ ਪਿੰਡ ਹੈ ਫਤਿਹਬਾਦ ਕੀ ਗੱਲਬਾਤ ਹੋਈ ਤੁਹਾਡੀ ਬੇਟੀ ਦੀ ਜਿਹੜੀ ਸਕੂਲ ਚ ਦੱਸਿਆ ਜਰਾ ਕੁੱਟਣਾ ਤੁਹਾਡੀ ਬੇਟੀ ਪੜ ਰਹੀ ਹੈ ਭਾਈ ਇਹਨਾਂ ਗੁੱਡੀਆਂ ਨੇ ਮਗਰੋਂ ਦਵੱਟਾ ਪਾ ਕੇ ਮੂੰਹ ਦੇ ਉੱਤੇ ਤੇ ਉਹਦੇ ਮਗਰੋਂ ਚਪੇੜਾ ਮਾਰਤਿਆਂ ਦੇ ਦਿਮਾਗ ਦੇ ਵਿੱਚ ਸੋਜ ਪੈ ਗਈ ਆ ਐਂ ਡਾਕਟਰ ਕੋ ਗਏ ਤੇ ਉਹਨੇ ਕਿਹਾ ਵੀ ਇਹ ਦੀ ਸਕੈਨ ਹੋਣੀ ਸਿਰ ਦੀ ਟੀਚਰ ਦੇ ਵੀ ਅਸੀਂ ਮਿੰਤਾ ਤਰਲੇ ਦੋ ਦਿਨ ਮੈਂ ਜਾ ਕੇ ਕਰਦ ਰਹੀ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਕੀ ਕਿਹਾ ਗਿਆ ਕੀ ਚੱਲ ਰਿਹਾ ਉਹਨੇ ਟੀਚਰ ਨੇ ਕਿਹਾ ਸਾਡੇ ਲੋ ਮਹੀਨਾ ਰੱਖੋ ਘਰ ਇਹਨੂੰ ਦੋ ਮਹੀਨੇ ਰੱਖੋ ਜਦੋਂ ਤੁਹਾਡਾ ਬੱਚਾ ਠੀਕ ਹੋ ਜਦੋਂ ਘਰੇ ਇੱਥੇ ਸਕੂਲ ਭੇਜ ਦਿਓ ਆਂਦੀ ਤੁਹਾਡਾ ਕੀ ਤੁਣ ਕੀ ਗੱਲ ਹੋਈ ਪਹਿਲਾਂ ਨਹੀਂ ਕੋਈ ਪ੍ਰੋਬਲਮ ਸਾਡੀ ਬੱਚੀ ਠੀਕ ਠਾਕ ਕੋਈ ਦੁੱਖ ਪੀੜ ਨਹੀਂ ਉਹਨਾਂ ਨੂੰ ਬੁਖਾਰ ਤੱਕ ਵੀ ਨਹੀਂ ਕਦੀ ਚੜਿਆ ਸਕੂਲ ਨੂੰ ਹਨ ਫੋਨ ਆਇਆ ਹੋਵੇ ਕਿਹੜੀ ਕਲਾਸ ਚ ਬੱਚੀ ਤੁਹਾਡੀ ਪੜ੍ਹਦੀ ਆ ਪਲੱਸ 1 ਜਿਹੜੀ ਟੀਚਰ ਨੇ ਕਿਹਾ ਇਸ ਤਰ੍ਹਾਂ ਹਰਪਿੰਦਰ ਕੌਰ ਨੇ ਕੀ ਮੰਗਤੀ ਕਰਦੇ ਜੀ ਹਈਆਂ ਨੇ ਵੀ ਸਾਡੀ ਬੱਚੀ ਦਾ ਇਲਾਜ ਕਰਾਉਣਾ ਅਸੀਂ ਤੇ ਮਾਥੜ ਬੰਦੇ ਸਾਡੇ ਕੋਲ ਇਨੀ ਗੰਜਾਸ ਨਹੀਂ ਹੈਗੀ ਕੀ ਲੱਗਦਾ ਜੇ ਸਕੂਲ ਦੇ ਟੀਚਰ ਇਹਨਾਂ ਦੇ ਕਲਾਸ ਚ ਮੀਰ ਲੜਾਈ ਨਹੀਂ ਹੋਣੀ ਸੀ ਹਾਂਜੀ ਜੇ ਟੀਚਰ ਉੱਥੇ ਹੁੰਦੇ ਤੇ ਇਤਨਾ ਨਾ ਝਗੜਾ ਨਾ ਬੱਚਿਆਂ ਦਾ ਨਾ ਆਣ ਕੇ ਸ਼ੈਤਾਨੀ ਕਰਦੇ ਉਹ ਤੇ ਲੜਾਈ ਦੇ ਜ਼ਿੰਮੇਵਾਰ ਕੌਣ ਇਹ ਟੀਚਰ ਹੀ ਜ਼ਿੰਮੇਵਾਰ ਆ ਜਿਹੜੀ ਮੰਨ ਲਾ ਜਾਂਦੀ ਨਹੀਂ ਕਲਾਸ ਦੇ ਵਿੱਚ ਉੱਚ ਅਧਿਕਾਰੀਆਂ ਤੋਂ ਜਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ ਅਹੀਂ ਅਨੇ ਵੀ ਸਾਨੂੰ ਕੋਈ ਇਨਸਾਫ ਦਿਵਾਉਣ ਸਾਡੀ ਬੱਚੀ ਦੇ ਨਾਲ ਹੋਈ ਹੋਰ ਵੀ ਕਿਸੇ ਬੱਚੇ ਦੇ ਨਾਲ ਇਹੋ ਜੀ ਹਰਕਤ ਹੋ ਸਕਦੀ ਆ ਅਸੀਂ ਬੜੇ ਦਿਨ ਹੋ ਗਏ ਪਰੇਸ਼ਾਨੀ ਦੇ ਵਿੱਚ ਆ ਇਹ ਟੀਚਰ ਤੇ ਕਾਰਵਾਈ ਭਾਜੀ ਜ਼ਰੂਰ ਹੋਣੀ ਚਾਹੀਦੀ ਜੋ ਮੇਰਾ ਨਾਮ ਪੂਜਾ ਹੈ ਕਿਹੜਾ ਪਿੰਡ ਹੈ ਫਤਿਆੰਬਾਦ ਕੀ ਗੱਲਬਾਤ ਹੋਈ ਸਕੂਲ ਦੇ ਵਿੱਚ ਜਿਹੜੀ ਸਾਡੀ ਕੁੱਟਮਾਰ ਹੋਈ ਹੈ ਸਕੂਲ ਦੇ ਵਿੱਚ ਮੈਂ ਕਲਾਸ ਦੇ ਵਿੱਚ ਬੈਠੀ ਪੜ੍ਹਦੀ ਪਈ ਸੀ ਕਿ ਤੇ ਪਿੱਛੋਂ ਕੁੜੀਆਂ ਨੇ ਆ ਕੇ ਤੇ ਮੇਰੇ ਸਿਰ ਦੇ ਵਿੱਚ ਚਪੇੜਾ ਮਾਰਨੀ ਸ਼ੁਰੂ ਕਰ ਦਿੱਤੀਆਂ ਤੇ ਜੇ ਇਹਦੇ ਕਾਰਨ ਮੇਰੇ ਸਿਰ ਦੇ ਵਿੱਚ ਸੱਟ ਲੱਗ ਗਈ ਹੈ। ਕਲਾਸ ਦੀਆਂ ਲੜਕੀਆਂ ਜਿਹਨਾਂ ਕੁੱਟਮਾਰ ਕੀਤੀ। ਹਾਂਜੀ। ਕਿਉਂ ਕੁੱਟਮਾਰ ਕੀਤੀ ਹੈ? ਪਤਾ ਨਹੀਂ ਜੇ ਮੈਂ ਤਾਂ ਬੈਠੀ ਪਈ ਹੀਗੀ। ਤੇ ਚਲ ਜਿਹੜੇ ਟੀਚਰ ਤੁਹਾਨੂੰ ਪੜਾਉਂਦੇ ਆ ਉਹ ਕਿੱਥੇ ਸੀ ਉਸ ਟਾਈਮ। ਉਸ ਟਾਈਮ ਉਹ ਨੀਚੇ ਹੀ ਗਏ ਉਹ ਕਹਿੰਦੇ ਉਹਨਾਂ ਦੇ ਗੋਡੇ ਦਰਦ ਹੁੰਦੇ ਆ। ਤੇ ਉਹ ਕਹਿੰਦੇ ਆ ਕਿ ਜੇ ਤੁਹਾਨੂੰ ਪੜ੍ਹਨਾ ਹੈ ਤਾਂ ਮੇਰੇ ਕੋਲ ਨੀਚੇ ਆ ਜਾਓ। ਤੁਹਾਡੀ ਕਲਾਸ ਜਿਹੜੀ ਕੋਠੇ ਦੇ ਉੱਪਰ ਲੱਗਦੀ ਹੈ। ਹਾਂਜੀ। ਕਿਹੜੀ ਟੀਚਰ ਵੱਲੋਂ ਐਦਾਂ ਬੋਲਿਆ ਗਿਆ ਵੀ ਮੇਰੇ ਗੋਡੇ ਦੁਖਦੇ ਆ। ਰੁਪਿੰਦਰ ਮੈਡਮ। ਕੀ ਪੜਾਉਦੇ ਤੁਹਾਨੂੰ? ਪੰਜਾਬੀ ਦਾ ਸ ਕਿਹੜੇ ਸਕੂਲ ਚ ਪੜ੍ਹਦੇ ਤੁਸੀਂ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਫਤਿਹਬਾਦ ਹਾਂਜੀ ਕੀ ਮੰਗ ਕਰਦੇ ਜੀ ਅਸੀਂ ਮੰਗ ਕਰਦੇ ਆ ਕਿ ਮੇਰੇ ਇਧਰ ਖਸਟ ਲੱਗੇ ਆ ਤੇ ਅਸੀਂ ਬਹੁਤ ਗਰੀਬ ਘਰ ਦੇ ਆ ਤੇ ਲਾਜ ਲਈ ਥੋੜਾ ਬਤਨਾ ਨੂੰ ਕਰਨਾ ਪੈਣਾ ਕੀ ਲੱਗਦਾ ਜੇ ਸਕੂਲ ਦੀ ਟੀਚਰ ਤੁਹਾਡੇ ਕਲਾਸ ਚ ਨੀਤੇ ਲੜਾਈ ਨਹੀਂ ਹੋਣੀ ਸੀ ਹਾਂਜੀ ਹਰ ਰੋਜ਼ ਟੀਚਰ ਜਿਹੜੀ ਤੁਹਾਨੂੰ ਨਹੀਂ ਬਣਾਉਂਦੀ ਨਹੀਂ ਮੇਰਾ ਨਾਂ ਜੀ ਜਗਰੂਪ ਸਿੰਘ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਫਤਿਹਵਾਦ ਜੀ ਇਹ ਜਿਹੜੀ ਲੜਕੀ ਦੀ ਦੱਸਿਆ ਜਾ ਰਿਹਾ ਸਕੂਲ ਚ ਕੁੱਟਮਾਰ ਹੋਈ ਕਿਸੇ ਬੱਚੀਆਂ ਵੱਲੋਂ ਤਾਂ ਤੁਹਾਡੀ ਕੀ ਲੱਗਦੀ ਹੈ ਮੇਰੀ ਭੈਣ ਹੈ ਜੀ ਛੋਟੀ ਹੈ ਕੀ ਗੱਲਬਾਤ ਹੋਈ ਸਕੂਲ ਤੇ ਸਕੂਲ ਦੇ ਵਿੱਚ ਜੀ ਜਿਵੇਂ ਮੇਰੀ ਭੈਣ ਦੱਸਦੀ ਹੈ ਜੀ ਇਹ ਪੜ ਰਹੀ ਸੀ ਤੇ ਕੁੜੀਆਂ ਵੱਲੋਂ ਪਿੱਛੋਂ ਇਹਦੇ ਫੇਸ ਤੇ ਚੁੰਨੀ ਪਾ ਕੇ ਇਹਦੇ ਸਿਰ ਦੇ ਵਿੱਚ ਚਪੇੜਾ ਮਾਰੀਆਂ ਗਈਆਂ ਹੁਣ ਕੱਲ ਅਸੀਂ ਇਹਨੂੰ ਹਸਪੀਟਲ ਖੜਿਆ ਸੀਗਾ ਜੀ ਉੱਥੇ ਡਾਕਟਰ ਨੇ ਰਿਪੋਰਟ ਦਿੱਤੀ ਹੈ ਜੀ ਇਹਦੇ ਦਿਮਾਗ ਦੇ ਵਿੱਚ ਸੋਜ ਪੈ ਗਈ ਹੈ ਜੀ ਇਹ ਭੈਣ ਵੱਲੋਂ ਦੱਸਿਆ ਜਾਂਦਾ ਜੀ ਇਹ ਟੀਚਰ ਜਿਹੜੇ ਟੀਚਰ ਦਾ ਪੀਰੀਅਡ ਇਹ ਕਲਾਸ ਦੇ ਵਿੱਚ ਆਉਂਦੇ ਹੀ ਨਹੀਂ ਠੀਕ ਹੈ ਜੀ ਇਹਨਾਂ ਦੀ ਕਲਾਸ ਉੱਪਰ ਲੱਗਦੀ ਆ ਉਹ ਕਹਿੰਦੇ ਆ ਵੀ ਮੇਰੇ ਗੋਡੇ ਦੋਸਦੇ ਆ ਜੀ ਥੱਲੇ ਆ ਕੇ ਪੜਨਾ ਤੇ ਪੜ ਲਓ ਜੀ ਇੱਥੇ ਇਸ ਸਕੂਲ ਦੇ ਪ੍ਰਸ਼ਾਸਨ ਦੀ ਗਲਤੀ ਆ ਜੀ ਸਾਰੀ ਜੇਕਰ ਮਹਿਣਮ ਕਲਾਸ ਦੇ ਵਿੱਚ ਹੋਵੇ ਤਾਂ ਇਹੋ ਜਿਹੀਆਂ ਗੱਲਾਂ ਹੋਣੀ ਨਾ ਤੁਸੀਂ ਮੇਰੇ ਟੀਚਰ ਨਾਲ ਜਾ ਕੇ ਤੁਹਾਨੂੰ ਕੀ ਕਿਹਾ ਮੈਂ ਮੈਂ ਜਾ ਕੇ ਮਿਲਿਆ ਸੀਗਾ ਜੀ ਉਹ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹ ਕਹਿੰਦੇ ਆ ਜੀ ਇਹ ਜਿਹੜੀਆਂ ਕੁੜੀਆਂ ਦੇ ਘਰਦਿਆਂ ਦੇ ਨਾਲ ਤੁਸੀਂ ਬਾਰੇ ਬਾਰੇ ਗੱਲ ਕਰ ਲਓ ਜਿਵੇਂ ਆਪਣਾ ਨਵੇੜਨਾ ਨਵੇੜ ਲਓ ਹਾਂਜੀ ਉਹਨਾਂ ਕੋਈ ਜ਼ਿੰਮੇਵਾਰੀ ਨਹੀਂ ਚੱਕੀ ਕੀ ਮੰਗ ਕਰਦੇ ਹੋ ਮੈਂ ਮੰਗ ਕਰਦਾ ਜੀ ਮੇਰੀ ਭੈਣ ਦਾ ਇਲਾਜ ਕਰਾਇਆ ਜਾਵੇ ਤੇ ਇਹ ਜਿਹੜੇ ਮੈਡਮ ਤੇ ਕਾਰਵਾਈ ਕੀਤੀ ਜਾਵੇ ਕਿਉਂਕਿ ਕੱਲ ਨੂੰ ਅੱਜ ਮੇਰੀ ਭੈਣ ਐਦਾਂ ਆ ਕੱਲ ਨੂੰ ਕਿਸੇ ਦੇ ਲੱਗ ਜੂਗੀ ਜੀ ਮੇਰਾ ਨਾਮ ਰੁਪਿੰਦਰਜੀਤ ਕੌਰ ਪੰਜਾਬੀ ਲੈਕਚਰਾਰ ਸਰਕਾਰੀ ਕੰਨਿਆਸੀ ਨੈਸਕੈਂਡੀ ਸਕੂਲ ਫਤਿਹਾਂਬਾ ਜਿਲ੍ਹਾ ਤਰਨਤਾਰਨ ਵਿੱਚ ਮੈਂ ਬਤੌਰ ਪੰਜਾਬੀ ਲੈਕਚਰਾਰ ਸੇਵਾ ਨਿਭਾ ਰਹੀ ਹਾਂ ਇੱਕ ਤੁਹਾਡੀ ਕਲਾਸ ਦੀ ਲੜਕੀ ਆ ਜਿਹੜੀ ਇਹ ਦੋਸ਼ ਲਾ ਰਹੀ ਆ ਕਿ ਸਾਡੀ ਟੀਚਰ ਆ ਕਲਾਸ ਦੇ ਵਿੱਚ ਨਾ ਆਉਣ ਕਰਕੇ ਮੇਰੀ ਕੁਟਬਾਰ ਹੋਈ ਜਾਂ ਕੀ ਸ਼ਰਮ ਆ ਬੜਾ ਇਹ ਮਾਮਲਾ ਇਹ ਵੀ ਪਾਜੀ ਮੇਰਾ ਤਾਂ ਪੀਰੀਅਡ ਨਹੀਂ ਸੀ ਉਸ ਵਕਤ ਜਦੋਂ ਬੱਚਾ ਇਹ ਗੱਲ ਕਹਿ ਰਿਹਾ ਹੈ ਮੇਰਾ ਪੀਰੀਅਡ ਪਹਿਲਾ ਪੀਰੀਅਡ ਹੁੰਦਾ ਮੈਂ ਪੀਰੀਅਡ ਬੱਚੇ ਦਾ ਲਾਇਆ ਆ ਤੇ 6ਵੇਂ 7ਵੇਂ ਪੀਰੀਅਡ ਦੀ ਕੋਈ ਗੱਲ ਆ ਉਸ ਤੋਂ ਪਰੇ ਨਹੀਂ ਮੈਨੂੰ ਜਾਣਕਾਰੀ ਕੋਈ ਨਹੀਂ ਔਰ ਲੜਕੀ ਦਾ ਤਾਂ ਲੜਕੀ ਦੇ ਪਰਿਵਾਰ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਮੈਡਮ ਜਿਹੜੀ ਇਹਨਾਂ ਦਾ ਲਗਾਤਾਰ ਪੀਟ ਨਹੀਂ ਲਗਾਉਂਦੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਜਿਹੜੇ ਗੋਡੇ ਦੁਖਦੇ ਆ ਇਹ ਭਾਜੀ ਸਰਾਸਰ ਝੂਠੀ ਹੈ ਗੱਲ ਗੋਡੇ ਜਰੂਰ ਮੇਰੇ ਦੁਖਦੇ ਆ ਮੈਨੂੰ ਡਾਕਟਰ ਨੇ ਕਿਹਾ ਕਿ ਤੁਸੀਂ ਪੌੜੀਆਂ ਨਹੀਂ ਚੜ੍ਹਣੀਆਂ ਥੱਲੇ ਮੈਂ ਆਪਣੇ ਪ੍ਰਿੰਸੀਪਲ ਮੈਡਮ ਕੋਲ ਜਿਹੜੀ ਹੈ ਇਹਦੇ ਬਾਰੇ ਕਮਰਾ ਅਲਾਟ ਕਰਵਾਇਆ ਸਾਰੀਆਂ ਕਲਾਸਾਂ ਮੇਰੀਆਂ ਉੱਤੇ 500 ਬੱਚੇ ਦੀਆਂ ਕਲਾਸਾਂ ਤੇ ਲੱਗਦੀਆਂ ਤੁਸੀਂ ਮੇਰੇ 500 ਬੱਚਿਆਂ ਨੂੰ ਜਾ ਕੇ ਪੁੱਛ ਸਕਦੇ ਜੀ ਕਿ ਮੇਰੀ ਕਲਾਸ ਮੈ ਲਾਉਣੀ ਹੈ ਕਿ ਨਹੀਂ ਲਾਉਂਦੀ ਮੈਂ ਬਹੁਤ ਹੀ ਇਮਾਨਦਾਰ ਤੇ ਮਿਹਨਤੀ ਅਧਿਆਪਕਾਂ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਇਹਨਾਂ ਦੀ ਕਲਾਸ ਨਹੀਂ ਲੱਗਦੀ ਬੱਚੇ ਜੀ ਕੀ ਲੱਗਦਾ ਵੀ ਤੁਹਾਨੂੰ ਜਿਹੜਾ ਜਾਣਬੁੱਝ ਕੇ ਉਹ ਤੁਹਾਡਾ ਨਾਮ ਲਾਇਆ ਮੈਨੂੰ ਲੱਗਦਾ ਵੀ ਇਹਦੇ ਪਿੱਛੇ ਕੋਈ ਕਾਰਨ ਕੋਈ ਹੋਰ ਹੋ ਸਕਦਾ ਤੇ ਮੇਰੇ ਅਕਸ ਨੂੰ ਜਿਹੜਾ ਜਾਣਬੁੱਝ ਕੇ ਖਰਾਬ ਕੀਤਾ ਜਾ ਰਿਹਾ ਕੀ ਮੰਗੀ ਕਰਦੀ ਮੈਂ ਮੰਗ ਕਰਦੀ ਆ ਕਿ ਇਹਦੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਆ ਕਿ ਕਹਾਣੀ ਪਿੱਛੇ ਕੀ ਆ ਕਿਉਂ ਜਿਹੜਾ ਇਸ ਤਰ੍ਹਾਂ ਜਿਹੜਾ ਗਲਤ ਜਿਹੜਾ ਅਲੀਗੇਸ਼ਨ ਮੇਰੇ ਤੇ ਲਾਇਆ ਜਾ ਰਿਹਾ ਜਦਕਿ ਮੈਂ ਇੱਕ ਬਹੁਤ ਮਿਹਨਤੀ ਅਧਿਆਪਕਾ ਜਿਹੜੇ ਬੱਚੇ ਮੇਰੇ ਕੋਲ ਪੜ ਕੇ ਜਾ ਚੁੱਕੇ ਆ ਉਹ ਵੀ ਇਹਦੇ ਬਾਰੇ ਤੁਹਾਨੂੰ ਦੱਸ ਸਕਦੇ ਆ ਔਰ ਜਿਹੜੇ ਬੱਚੇ ਮੇਰੇ ਕੋਲ ਪੜ ਰਹੇ ਆ ਉਹ ਵੀ ਦੱਸ ਸਕਦੇ ਆ ਬਹੁਤ سارے ਮੇਰੇ ਕੋਲ ਅਨਜਾਏ ਬੱਚੇ ਆ ਜਿਨ੍ਹਾਂ ਨੂੰ ਮੈਂ ਖੁਦ ਆਪਣੇ ਕੋਲੋਂ ਪੈਸੇ ਖਰਚ ਖਰਚ ਕੇ ਬੱਚਿਆਂ ਨੂੰ ਈਟੀடி ਤੱਕ ਕਰਾ ਕੇ ਤੇ ਉਹਨਾਂ ਨੂੰ ਅਧਿਆਪਕ ਤੱਕ ਬਣਾਇਆ ਆ